ਹਾਂਜੀ, ਨਮਸਕਾਰ ਜੀ। ਅੱਜ ਸਾਡੇ ਕੋਲ ਖੂਹੀ ਖੇੜੇ ਤੋਂ ਛੋਟੀ ਛੋਟੀ ਬੱਚੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਇਹ ਜਿਹੜੀਆਂ ਬੱਚੀਆਂ ਨੇ ਫੁੱਟਬਾਲ ਦੀਆਂ ਖਿਡਾਰਨ ਨੇ ਤੇ ਇਹਨਾਂ ਬੱਚਿਆਂ ਵੱਲੋਂ ਜਦੋਂ ਅਸੀਂ ਪਿੱਛੇ ਖੂਹੀ ਖੇੜੇ ਗਏ ਸੀ ਤਾਂ ਇਹਨਾਂ ਵੱਲੋਂ ਡਿਮਾਂਡ ਆਈ ਸੀ ਸਾਨੂੰ ਕੁਝ ਜਿਹੜੀ ਕਿਟਸ ਦੀ ਤੇ ਨਾਲ ਹੀ ਫੁੱਟਬਾਲ ਦੀ ਜ਼ਰੂਰਤ ਹੈ। ਤਾਂ ਅੱਜ ਸਾਡੇ ਦਫ਼ਤਰ ਦੇ ਵਿੱਚ ਪਹੁੰਚੇ ਨੇ ਤਾਂ ਇਹਨਾਂ ਬੱਚਿਆਂ ਨੂੰ ਜਿਹੜਾ ਇਹ ਸਟੱਡ, ਫੁੱਟਬਾਲ ਤੇ ਨਾਲ ਹੀ ਜਿਹੜੇ ਇਹਨਾਂ ਨੂੰ ਜਿਹੜੀਆਂ ਵਰਦੀਆਂ ਦਿੱਤੀਆਂ ਗਈਆਂ ਨੇ। ਇਹੀ ਕਵਾਂਗੀ ਕਿ ਜਿਹੜੇ ਮੁੰਡੇ ਨੇ ਉਹ ਤਾਂ ਖੇਡ ਦੇ ਮੈਦਾਨ 'ਚ ਕਾਫੀ ਅੱਗੇ ਜਾਂਦੇ ਜਾਂਦੇ ਨੇ, ਲੇਕਿਨ ਬੜੀ ਖੁਸ਼ੀ ਹੁੰਦੀ ਜਦੋਂ ਵੇਖਦੇ ਕਿ ਜਿਹੜੀਆਂ ਕੁੜੀਆਂ ਨੇ ਉਹ ਵੀ ਜਿਹੜੀ ਕਿਸੇ ਵੀ ਪੱਖੋਂ ਪਿੱਛੇ ਨਹੀਂ ਹੈ। ਤਾਂ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਆਸ਼ੀਰਵਾਦ ਔਰ ਇਹੀ ਕਵਾਂਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬੱਚੇ ਹੋਰ ਤਰੱਕੀ ਕਰਨ ਤੇ ਫਾਜ਼ਿਲਕਾ ਦਾ ਨਾਮ ਹੋਰ ਰੋਸ਼ਨ ਕਰਨ। ਤੇ ਇਸ ਤੋਂ ਇਲਾਵਾ ਇੱਕ ਬੱਚਾ ਹੈ ਜੋ ਸਾਡੇ ਕੋਲ ਪਿੱਛੇ ਜਿਹੜਾ ਸਾਡੇ ਕੋਲ ਬੈਟ ਲੈ ਕੇ ਗਿਆ ਸੀ, ਤਾਂ ਉਹਦੇ ਵੱਲੋਂ ਇੱਕ ਰੈਪ ਲਿਖਿਆ ਗਿਆ ਸੀ ਔਰ ਬੜਾ ਵਧੀਆ ਲੱਗਿਆ ਕਿ ਉਹਨੇ ਜਿਵੇਂ ਮੇਰਾ ਨਾਮ ਲੈ ਕੇ ਮਤਲਬ ਇੱਕ ਬੜਾ ਵਧੀਆ ਉਹ ਸੌਂਗ ਜਿਹਾ ਗਾਇਆ ਹੈ। ਤਾਂ ਉਹ ਬੱਚੇ ਨੂੰ ਵੀ ਜਿਹੜਾ ਇਹ ਮੋਟੀਵੇਸ਼ਨ ਦੇ ਵਾਸਤੇ, ਕਿਉਂਕਿ ਉਹ ਇਸ ਤਰ੍ਹਾਂ ਅਗਰ ਉਹਦੇ ਵਿੱਚ ਇਹ ਪ੍ਰਤਿਭਾ ਹੈ ਲਿਖਣ ਦੀ, ਗਾਣ ਦੀ, ਤਾਂ ਬੜਾ ਬੱਚਾ ਅੱਗੇ ਵੀ ਜਾ ਸਕਦਾ ਹੈ। ਤਾਂ ਉਸ ਬੱਚੇ ਨੂੰ ਵੀ ਜਿਹੜਾ ਹੈ ਸਕੇਟ ਦੇ ਕੇ ਜਿਹੜਾ ਹੈ ਉਹਨੂੰ ਇਨਾਮ ਦਿੱਤਾ ਗਿਆ।